ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ bhalwan tractor patiala। ਤੇ ਟਰੈਕਟਰਾਂ ਦੀਆਂ ਕੀਮਤਾਂ ਵਿੱਚ ਭਾਰੀ ਵਾਧੇ ਹੋਏ ਆ GST ਦਾ ਰੇਟ ਘਟਣ ਕਰਕੇ। 6,65,000 ਇਹਦੀ ਪਹਿਲਾਂ ਕੀਮਤ ਸੀਗੀ ਤੇ ਹੁਣ ਜਿਹੜੀ 6,10,000 ਰੁਪਈਆ ਕੀਮਤ, ਤੇ ਸਮਝ ਲਓ ਵੀ 50-55 ਹਜ਼ਾਰ ਦਾ ਫਰਕ ਜਿਹੜਾ ਵਾ ਪੈ ਚੁੱਕਿਆ। ਆਪਦਾ ਲਾਭ ਲਓ ਜਿਹੜੇ ਭਰਾ ਨੇ ਲੋਡਰ ਵਾਲਾ ਟਰੈਕਟਰ ਵਿਦ ਲੋਡਰ ਆਈਸ਼ਰ। ਇਹ ਤੁਹਾਨੂੰ ਪਤਾ ਵੀ ਸਦਾਬਹਾਰ ਕੰਮ ਹੈ ਇਹਦਾ ਇਸ ਟਰੈਕਟਰ ਦਾ। 6,10,000 ਰੁਪਈਆ ਕੀਮਤ ਇਹਨਾਂ ਨੇ ਅੱਜ ਆਈਸ਼ਰ ਏਜੰਸੀ ਨੇ ਕਰਤੀ ਆ ਜੀ 6,10,000 ਰੁਪਏ ਦੇ ਵਿੱਚ। ਅੱਜ ਹੁਣ ਤਰੀਕ ਹੈਗੀ ਜੀ 27/9/2025, 27/9/2025। ਤੇ MRF ਦੇ ਟਾਇਰ ਆ ਪਿਛਲੇ ਤੇ ਬਹੁਤ ਸੋਹਣਾ ਵਿਕਣ ਦਾ, ਸੇਲ ਬਹੁਤ ਸੋਹਣੀ ਆ 42 ਦੀ। ਜਿਨ੍ਹਾਂ ਭਰਾਵਾਂ ਨੇ ਨਵਾਂ ਕੰਮ ਕਰਨਾ ਰੇਤੇ ਬਜਰੀ ਦਾ, ਉਹਨਾਂ ਵਾਸਤੇ ਤਾਂ ਸੋਨਾ ਚੀਜ਼ ਹੈ ਇਹ, ਕਿਉਂ ਲੇਬਰਾਂ ਦੀ ਸ਼ਾਰਟ ਦੇ ਬਹੁਤ ਵਿੱਚ, ਤੁਹਾਨੂੰ ਪਤਾ ਲੇਬਰ ਤੇ ਮਿਲ ਹੀ ਨਹੀਂ ਰਹੀ ਇਸ ਟਾਈਮ। ਲੇਬਰਾਂ ਕਰਕੇ ਇਹ ਚੀਜ਼ਾਂ ਦੀ ਬਹੁਤ ਡਿਮਾਂਡ ਵਧੀ ਹੋਈ ਆ। ਕੰਪਨੀ ਦਾ ਲੋਡਰ ਆ, ਓਰੀਜਨਲ ਬ੍ਰੇਕਾਂ ਬਰੂਕਾਂ, ਆਇਲ ਬ੍ਰੇਕ ਦੇ ਵਿੱਚ ਟਰੈਕਟਰ ਆ। ਓਰੀਜਨਲ ਲੋਡਰ ਜੋ ਕੰਪਨੀ ਨੂੰ ਲੱਗ ਕੇ ਆਉਂਦਾ ਉਹ ਆ। 6,10,000 ਦੇ ਵਿੱਚ 242 ਆਈਸ਼ਰ ਪਟਿਆਲਾ ਏਜੰਸੀ ਵਿੱਚ ਤੁਸੀਂ ਲੈ ਸਕਦੇ ਹੋ। ਤੇ ਏਜੰਸੀ ਦੀ ਮੈਂ ਤੁਹਾਨੂੰ ਬਾਹਰੋਂ ਬੋਰਡ ਦੀ ਫੋਟੋ ਦਿਖਾ ਦਿੰਦਾ, ਜਿਨ੍ਹਾਂ ਨੇ ਕੋਈ ਪਤਾ ਲੈਣਾ ਹੋਵੇ। ਬੜਾ ਮਾਲਕਾਂ ਦਾ ਬਾਈ ਜੀ। ਤੇ ਆਹ ਨੰਬਰ ਤੇ ਤੁਸੀਂ ਕੋਈ ਵੀ ਆਈਸ਼ਰ ਬਾਰੇ ਪਤਾ ਕਰਨਾ ਹੋਵੇ ਕਰ ਸਕਦੇ ਹੋ। ਜਿਹੜਾ 241, 241 4 ਲੱਖ ਰੁਪਏ ਦਾ ਹੋ ਚੁੱਕਿਆ ਜੀ 241। ਉਹ ਤੇ ਲੋਡਰ ਨਹੀਂ ਲੱਗਦਾ, ਲੋਡਰ 242 ਤੇ ਹੀ ਆਉਂਦਾ। ਤੁਹਾਨੂੰ ਪਤਾ ਕਿ ਉਹ ਹਾਈ ਲੋ ਟਰੈਕਟਰ ਜ਼ਰੂਰੀ ਆ, ਜਿਹੜਾ ਜਿੱਥੇ ਵੀ ਲੋਡਰ ਲੱਗਣਾ ਉਹ ਹਾਈ ਲੋ ਤੇ ਹੀ ਲੱਗਣਾ ਵਾ। ਤੇ ਜਿਹੜਾ 241 ਆ ਉਹ 4 ਲੱਖ ਰੁਪਏ ਦਾ ਹੋ ਚੁੱਕਿਆ। ਤੇ ਆਹ ਡਿਸਟ੍ਰੀਬਿਊਟਰ ਵਗੈਰਾ ਇਹਨੂੰ, ਤੇ ਜਿਵੇਂ ਖੜਾ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। 6 ਲੱਖ ਤੇ 10 ਹਜ਼ਾਰ ਲੋਡਰ ਵਾਲੇ ਟਰੈਕਟਰ ਦੀ ਕੀਮਤ ਹੋ ਗਈ ਹੈ ਜੀ ਆਈਸ਼ਰ ਦੀ।